ਅਜਨਾਲਾ ਹਲਕੇ ਦੇ ਵਿੱਚ ਪੈਂਦੇ ਪਿੰਡ ਕਿਆਮਪੁਰ ਦੇ ਵਿੱਚ ਪਿਓ ਵੱਲੋਂ ਪੁੱਤ ਦਾ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ ਗਿਆ। ਕਤਲ ਕਰਨ ਦੀ ਵਜ੍ਹਾ ਤੁਹਾਨੂੰ ਦੱਸ ਦਈਏ ਕਿ ਉਸ ਲੜਕੇ ਦਾ ਆਪਣੀ ਪਤਨੀ ਦੇ ਨਾਲ ਘਰੇਲੂ ਝਗੜਾ ਚੱਲਦਾ ਸੀ। ਪਤਨੀ ਆਪਣੇ ਪੇਕੇ ਗਈ ਹੋਈ ਸੀ ਅਤੇ ਲੜਕਾ ਸੀ ਜੋ ਆਪਣੀ ਪਤਨੀ ਨੂੰ ਲਿਆਉਣ ਦੀ ਜਿੱਦ ਕਰਦਾ ਸੀ, ਪਰ ਉਹਦੇ ਮਾਪੇ ਕਿਤੇ ਨਾ ਕਿਤੇ ਇਸ ਗੱਲ ਨੂੰ ਮਨ੍ਹਾ ਕਰਦੇ ਸੀ ਕਿ ਤੂੰ ਆਪਣੀ ਪਤਨੀ ਨੂੰ ਛੱਡ ਦੇ, ਅਸੀਂ ਤੇਰਾ ਕਿਤੇ ਹੋਰ ਵਿਆਹ ਕਰ ਦੇਵਾਂਗੇ। ਪਰ ਜਿਹੜਾ ਲੜਕਾ ਸੀ ਉਹ ਲਗਾਤਾਰ ਆਪਣੀ ਵਾਈਫ ਦੇ ਟੱਚ ਵਿੱਚ ਸੀ ਅਤੇ ਇਸ ਕਰਕੇ ਉਹ ਜਿੱਦ ਕਰਦਾ ਸੀ ਕਿ ਮੈਂ ਤਾਂ ਆਪਣੀ ਪਹਿਲੀ ਪਤਨੀ ਨੂੰ ਹੀ ਲੈ ਕੇ ਆਉਣਾ। ਤਾਂ ਇਸ ਤੋਂ ਬਾਅਦ ਪਿਓ ਪੁੱਤ ਦੇ ਵਿੱਚ ਝਗੜਾ ਹੋ ਜਾਂਦਾ ਹੈ ਤੇ ਇਸ ਤੋਂ ਬਾਅਦ ਪਿਓ ਗੁੱਸੇ ਦੇ ਵਿੱਚ ਆ ਕੇ ਆਪਣੇ ਪੁੱਤ ਦਾ ਕਤਲ ਕਰ ਦਿੰਦਾ। ਤਾਂ ਇਸ ਤੋਂ ਬਾਅਦ ਉਸਦੀ ਪਤਨੀ ਨੇ ਆਪਣੇ ਪਤੀ ਲਈ ਇਨਸਾਫ ਦੀ ਮੰਗ ਕੀਤੀ ਹੈ ਅਤੇ ਸੋ ਫਿਲਹਾਲ ਪੁਲਿਸ ਨੇ ਪਿਤਾ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ।